ਤੇ ਮੈਂ ਬਾਂਦਰ ਸੈਨਾ ਵਾਲਿਆਂ ਨੂੰ ਕਹਿਣਾ ਵਾਂ ਵੀ ਇੱਥੇ ਤੁਸੀਂ ਵੀਡੀਓ ਵਾਡੀਓ ਛੱਡੋ, ਅਸੀਂ ਵੀ ਵੀਡੀਓ ਤੁਹਾਨੂੰ ਜਵਾਬ ਨਾ ਦਈਏ ਤੇ ਆ ਜਾਓ, ਕਿੱਥੇ ਮਿਲਣਾ ਜੇ? ਤੁਸੀਂ ਵੀ ਦੋ ਆ ਜਿਓ ਤੇ ਅਸੀਂ ਵੀ ਦੋ ਆ ਜਾਂਗੇ। ਸਾਡੇ ਕੋਲ ਤੇ ਰਵਾਇਤੀ ਸ਼ਸਤਰ ਆ ਸਾਡੀਆਂ ਕਿਰਪਾਨਾਂ, ਤੇ ਤੁਸੀਂ ਜਿਹੜਾ ਆਪਣਾ ਤਰਸੂਲ ਤਰਸਾਲ ਲਿਆਉਣਾ ਹੋਊਗਾ ਫੜ ਕੇ ਲੈ ਆਇਓ।
ਇਹ ਜਿਹੜੇ ਸ਼ਿਵ ਸੈਨਿਕ ਰੌਲਾ ਪਾ ਰਹੇ ਆ, ਜਿਵੇਂ ਸੂਬਾ ਸਰਹੰਦ ਬੁੱਚੜ ਥਾਣੇਦਾਰ ਅਫਸਰ ਦੇ ਹੱਕ ਵਿੱਚ ਭੁਗਤ ਰਹੇ ਆ, ਇਹ ਇੰਝ ਹੀ ਪ੍ਰਤੀਤ ਹੋ ਰਿਹਾ ਕਿ ਇਹ ਉਹਨਾਂ ਮੁਗਲਾਂ, ਅਫਗਾਨਾਂ ਤੇ ਪਠਾਨਾਂ ਦੀ ਜਿਹੜੀ ਆ ਉਹ ਔਲਾਦ ਆ। ਹੂੰ
ਇੱਕ ਖਾਲਸਾ ਗੱਲ ਕਹਿੰਦਾ ਹੁੰਦਾ ਵੀ ਝੁੱਕ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ।
ਤੇਗ ਪੱਕੀ। ਅਸੀਂ ਖੁੱਲ੍ਹੇਆਮ ਰੂਪ ਦੇ ਵਿੱਚ ਕਹਿੰਦੇ ਆ ਕਿ ਅਸੀਂ ਵੀ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੰਦੇ ਆ, ਤੁਸੀਂ ਵੀ ਲਿਖ ਕੇ ਦੇ ਦਿਓ, ਪ੍ਰਸ਼ਾਸਨ ਵਿੱਚ ਨਾ ਆਵੇ। ਆ ਜਿੰਨੇ ਵੀ ਸ਼ਿਵ ਸੈਨਿਕ ਹੋਰ ਰੌਲਾ ਪਾ ਰਹੇ ਆ ਸਿੱਖ ਕੌਮ ਦੇ ਖਿਲਾਫ, ਇਹ ਜਿੱਥੇ ਮਰਜ਼ੀ ਜਿਹੜਾ ਆ ਸਮਾਂ ਵੇਖ ਲੈਣ ਤੇ ਜਿੱਥੇ ਮਰਜ਼ੀ ਜਿਹੜਾ ਆ ਉਹ ਟੱਕਰ ਲੈਣ। ਸੁਧੀਰ ਸੂਰੀ ਜੇਕਰ ਮਰਿਆ ਆ ਤੇ ਆਪਣੀ ਬਕਵਾਸ ਦੇ ਕਰਕੇ ਜਿਹੜਾ ਆ ਉਹ ਮਰਿਆ ਆ।
ਬਿਲਕੁਲ ਬਿਲਕੁਲ, ਹਾਂਜੀ,
ਜਿੰਨੀ ਉਹ ਬਕਵਾਸ ਕਰਦਾ ਸੀ ਸਿੱਖ ਕੌਮ ਦੀਆਂ ਧੀਆਂ ਭੈਣਾਂ ਦੇ ਖਿਲਾਫ, ਗੁਰੂ ਘਰ ਦੇ ਖਿਲਾਫ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਖਿਲਾਫ। ਬੁੱਚੜ ਥਾਣੇਦਾਰ ਸੂਬਾ ਸਰਹੰਦ ਦਾ ਹੀ ਜਿਹੜਾ ਦੂਜਾ ਯਾਰ ਸੀ ਸਵਰਨ ਘੋਟਣਾ, ਉਹਨੇ ਭਾਈ ਗੁਰਦੇਵ ਸਿੰਘ ਦੇਬੂ ਨੂੰ ਗਰਮ ਕੜਾਹੇ ਵਿੱਚ ਜਿਹੜਾ ਉਬਾਲ ਕੇ ਜਿਹੜਾ ਸ਼ਹੀਦ ਆ ਉਹ ਕੀਤਾ ਸੀ।
ਹਾਂ ਬਿਲਕੁਲ ਬਿਲਕੁਲ ਕੀਤਾ ਸੀ। ਤੇ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਵਾ ਤੇ ਆ ਜਿਓ, ਉਹਦਾ ਭੋਗ ਪਾ ਕੇ ਵਿਖਾ ਦਿਓ ਤੇ ਤੁਹਾਨੂੰ ਦੱਸ ਦਾਂਗੇ ਕੀ ਭਾਅ ਵਿਕਦੀ ਆ। ਤੇ ਜੇ ਤੁਸੀਂ ਆਓਗੇ ਤਰਨਤਾਰਨ ਦੀ ਧਰਤੀ ਤੇ ਆਓਗੇ ਉਹਦਾ ਬੁੱਚੜ ਦਾ ਭੋਗ ਪਾਉਣ ਵਾਸਤੇ, ਤੇ ਮੈਂ ਤੁਹਾਨੂੰ ਗਰੰਟੀ ਨਾਲ ਲਿਖ ਕੇ ਦਿੰਦਾ ਵਾਂ, ਤੁਹਾਡੇ ਮਨਾਂ ਦੇ ਵਿੱਚ ਜਿਹੜੀ ਚੀਜ਼ ਹੈ ਨਾ, ਤੁਸੀਂ ਸੂਰੀ ਤੋਂ ਵੱਖ ਹੋ ਗਏ ਜੇ, ਤੁਹਾਡਾ ਸੂਰੀ ਨਾਲ ਮੇਲ ਵੀ ਕਰਾ ਦਿਆਂਗੇ। ਜਾਓ ਬਸ।
ਇਹ ਯਾਦ ਰੱਖਿਓ ਕਿ ਜੇਕਰ ਉਹ ਮੱਸਾ ਰੰਗੜ ਆਇਆ ਸੀ ਨਾ, ਤੇ ਫਿਰ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਵੀ ਜਿਹੜੇ ਉਹ ਆਏ ਸੀ।
ਹਾਂਜੀ,
ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਪਰਮ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਾਲਮ, ਬੁੱਚੜ ਅਤੇ ਦਰਿੰਦਾ ਪੁਲਿਸ ਅਫਸਰ ਸੂਬਾ ਸਰਹੰਦ ਕੌਮੀ ਯੋਧੇ ਭਾਈ ਸੰਦੀਪ ਸਿੰਘ ਸੰਨੀ ਵੱਲੋਂ ਜਦੋਂ ਦਾ ਸੋਧਿਆ ਜਾ ਚੁੱਕਾ ਆ, ਉਦੋਂ ਤੋਂ ਹੀ ਕੁਝ ਮੁਗਲਾਂ ਦੀਆਂ ਔਲਾਦਾਂ ਸ਼ਿਵ ਸੈਨਿਕਾਂ ਨੇ ਬੜਾ ਚੀਕ ਚਿਹਾੜਾ ਪਾਇਆ ਜਾ ਰਿਹਾ ਆ। ਉਹ ਸੂਬੇ ਸਰਹੰਦ ਦੇ ਹੱਕ ਵਿੱਚ ਅਤੇ ਭਾਈ ਸੰਦੀਪ ਸਿੰਘ ਸੰਨੀ ਦੇ ਵਿਰੋਧ ਵਿੱਚ ਜਿਹੜਾ ਆ ਉਹ ਭੁਗਤ ਰਹੇ ਆ। ਪਰ ਸੱਚ ਜਾਣਿਓ, ਸ਼ਿਵ ਸੈਨਿਕਾਂ ਦੀਆਂ ਚੀਕਾਂ ਸੁਣ ਕੇ ਖਾਲਸਾ ਪੰਥ ਨੂੰ ਬੜਾ ਆਨੰਦ ਆ ਰਿਹਾ ਆ। ਪਰ ਸੂਬਾ ਸਰਹੰਦ ਹੋਵੇ ਜਾਂ ਸੂਰੀ ਹੋਵੇ, ਇਹ ਸਿੱਖਾਂ ਦੇ ਦੁਸ਼ਮਣ ਆ। ਇਹ ਇੱਕ ਬੁੱਚੜ ਆ ਜਿਨ੍ਹਾਂ ਨੇ ਸਿੱਖੀ ਦੇ ਖਿਲਾਫ ਝੰਡਾ ਚੁੱਕਿਆ ਹੋਇਆ ਸੀ, ਜਿਹੜੇ ਚਾਹੁੰਦੇ ਸਨ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੋਂ ਗੁਰੂਆਂ, ਸੂਰਬੀਰਾਂ, ਸ਼ਹੀਦਾਂ ਦੀ ਧਰਤੀ ਤੋਂ ਸਿੱਖੀ ਅਤੇ ਸਿੱਖਾਂ ਦਾ ਜਿਹੜਾ ਨਾਸ ਆ ਉਹ ਹੋ ਜਾਵੇ। ਪਰ ਗੁਰੂ ਕਾ ਖਾਲਸਾ ਜਿਹੜਾ ਆ ਉਹ ਗਰਜਿਆ। ਭਾਈ ਸੰਦੀਪ ਸਿੰਘ ਸੰਨੀ ਨੇ ਆਪਣਾ ਕੌਮੀ ਫਰਜ਼ ਜਿਹੜਾ ਆ ਉਹ ਨਿਭਾਇਆ ਤੇ ਪਹਿਲਾਂ ਸੂਰੀ ਨੂੰ ਸੋਧਿਆ ਅਤੇ ਬਾਅਦ ਵਿੱਚ ਸੂਰੀ ਦਾ ਹੀ ਇੱਕ ਹੋਰ ਯਾਰ ਨਰਕਾਂ ਨੂੰ ਜਿਹੜਾ ਆ ਉਹ ਤੋਰਿਆ ਆ। ਸ਼ਿਵ ਸੈਨਿਕਾਂ ਦਾ ਚੀਕ ਚਿਹਾੜਾ ਸੁਣ ਕੇ ਤਾਂ ਇੰਜ ਹੀ ਪ੍ਰਤੀਤ ਹੋ ਰਿਹਾ ਆ ਕਿ ਸਾਡੇ ਅਠਾਰ੍ਹਵੀਂ ਸਦੀ ਦੇ ਜਿਹੜੇ ਸਿੱਖ ਜਰਨੈਲ ਸਨ, ਜਿਵੇਂ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਜੀ ਸ਼ੁਕਰ ਚੱਕੀਆ, ਮਹਾਰਾਜਾ ਰਣਜੀਤ ਸਿੰਘ ਜਾਂ ਹੋਰ ਜਿੰਨੇ ਵੀ ਸੂਰਮੇ ਹੋਏ ਆ, ਉਹ ਮੁਗਲਾਂ ਦੇ ਕੋਲੋਂ, ਅਫਗਾਨਾਂ ਦੇ ਕੋਲੋਂ, ਪਠਾਨਾਂ ਦੇ ਕੋਲੋਂ ਹਿੰਦੂਆਂ ਦੀਆਂ ਬਹੁ ਬੇਟੀਆਂ, ਇਹਨਾਂ ਦੀਆਂ ਜਿਹੜੀਆਂ ਘਰ ਵਾਲੀਆਂ ਆ, ਉਹ ਛੁਡਾ ਕੇ ਲੈ ਕੇ ਆਉਂਦੇ ਰਹੇ ਆ।
ਹੂੰ
ਹੂੰ
ਇੱਕ ਖਾਲਸਾ ਗੱਲ ਕਹਿੰਦਾ ਹੁੰਦਾ ਵੀ ਝੁੱਕ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ।
ਹੂੰ ਤੇਗ ਪੱਕੀ।
ਤੇ ਆਪਾਂ ਵੇਖਿਆ ਵੀ ਉਹ ਜੇਲ੍ਹ ਦੇ ਵਿੱਚ ਸ਼ਾਇਦ ਉਹਨਾਂ ਨੇ ਦੁਸ਼ਟਾਂ ਨੇ ਸੋਚਿਆ ਹੋਣਾ ਵਾ ਵੀ ਇਹਦੇ ਕੋਲ ਕਿਹੜਾ ਹੁਣ ਪਿਸਤੌਲ ਆ ਤੇ ਆਪਾਂ ਤਿੰਨ ਜਾਣੇ ਆ ਤੇ ਆਪਾਂ ਇਹਦੇ ਗਲ ਪੈ ਜਾਈਏ।
ਹੂੰ ਹੂੰ
ਜਦੋਂ ਅਗਲੇ ਪਾਸਿਓਂ ਫਨੀਅਰ ਸੱਪ ਨਿਕਲਿਆ ਤੇ ਉਹਨਾਂ ਦੇ ਵਿੱਚੋਂ ਇੱਕ ਤੇ ਨਰਕਾਂ ਨੂੰ ਤੁਰ ਗਿਆ। ਉਹਨਾਂ ਦੇ ਦਿਮਾਗ ਦੇ ਵਿੱਚ ਇਹੋ ਕਹਾਣੀ ਚੱਲਦੀ ਹੋਣੀ ਆ ਕਿ ਇਹਨੇ ਸੂਰੀ ਨੂੰ ਸਾਡੇ ਜਿਹੜੇ ਨੂੰ ਮਾਰ ਦਿੱਤਾ ਵਾ ਤੇ ਅਸੀਂ ਇਹਦੇ ਗਲ ਪੈ ਜਾਂਗੇ।
ਹੂੰ
ਪਰ ਅਗਲੇ ਪਾਸੇ ਜਦੋਂ ਉਹਨੇ ਵੀ ਡੌਲੇ ਫੜਕਾਏ ਤੇ ਉਹ ਅਗਲੇ ਪਾਸੇ ਤੋਰ ਦਿੱਤਾ।
ਹੂੰ
ਤੇ ਹੁਣ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਸ਼ਿਵ ਸੈਨਾ ਵਾਲਿਆਂ ਦੀ ਵੀ ਇਹ ਇਹਦਾ ਕਿਉਂ ਇਹਦੇ ਪੱਖ 'ਚ ਭੁਗਤ ਰਹੇ ਆ, ਉਹਦਾ ਕਾਰਨ ਆ ਕਿ ਜਿਹੜਾ ਸੂਬਾ ਸਰਹੰਦ ਜਿਹੜਾ ਥਾਣੇਦਾਰ ਸੀ ਨਾ, ਇਹ ਬੜਾ ਬੁੱਚੜ ਤੇ ਅਯਾਸ਼ ਕਿਸਮ ਦਾ ਬੰਦਾ ਸੀਗਾ।
ਹੂੰ ਹੂੰ
ਤੇ ਇਹ ਅਯਾਸ਼ ਜਿਹੜਾ ਬੰਦਾ ਸੀਗਾ, ਇਹਨਾਂ ਚੋਂ ਹੀ ਲੋਕਾਂ ਦੀਆਂ ਧੀਆਂ ਭੈਣਾਂ ਚੁੱਕ ਲਿਆਉਂਦਾ ਸੀਗਾ। ਤੇ ਉਹਨਾਂ ਨੇ ਫਿਰ ਜਦੋਂ ਉਹ ਉਹਨਾਂ ਨਾਲ ਮੂੰਹ ਕਾਲਾ ਕਰਦਾ ਸੀਗਾ ਤੇ ਉਹਨਾਂ ਉਸ ਔਰਤਾਂ ਦੇ ਵਿੱਚੋਂ ਸ਼ਿਵ ਸੈਨਾ ਵਾਲਿਆਂ ਨੇ ਜਨਮ ਲਿਆ।
ਜਿਹੜਾ ਬ੍ਰਿਗੇਡੀਅਰ ਸਿਨਹਾ ਨੇ ਵੀ ਇਹ ਗੱਲ ਆਖੀ ਸੀ, ਕਹਿੰਦਾ ਸੀ ਕਿ ਮੈਂ ਸਿੱਖ ਕੌਮ ਦੀ ਜਾਂ ਪੰਜਾਬੀਆਂ ਦੀ ਜਿਹੜੀ ਨਸਲ ਆ ਉਹ ਬਦਲ ਦਊਂਗਾ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਹੈ ਕਿ ਜਿਹੜੀ ਬ੍ਰਿਗੇਡੀਅਰ ਸਿਨਹਾ ਨੇ ਗੱਲ ਆਖੀ ਸੀ ਨਾ ਕਿ ਨਸਲ ਬਦਲ ਦੂੰਗਾ, ਉਹ ਬ੍ਰਿਗੇਡੀਅਰ ਸਿਨਹਾ ਦੇ ਹੀ ਇਹ ਜਿਹੜੇ ਆ ਸ਼ਿਵ ਸੈਨਾ ਵਾਲੇ ਜਿਹੜੇ ਵਾਰਸ ਆ, ਜਿਹਦੀ ਉਹਨੇ ਨਸਲ ਜਿਹੜੀ ਉਹ ਬਦਲੀ ਹੋਈ ਆ। ਪੁਲਿਸ ਵੈਲਫੇਅਰ ਐਸੋਸੀਏਸ਼ਨ ਵਾਲੇ ਆ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੋਈ ਹੈ ਕਿ ਜਿਹੜੇ ਦਾਗੀ ਅਫਸਰ ਹੈਗੇ ਆ ਜਾਂ ਬਦਨਾਮ ਹੈਗੇ ਆ ਜਾਂ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਆ, ਉਹ ਕਹਿੰਦੇ ਅਸੀਂ ਵੀ ਉਹਨਾਂ ਦੇ ਭੋਗ ਤੇ ਸ਼ਾਮਲ ਨਹੀਂ ਹੋਵਾਂਗੇ।
ਹਾਂਜੀ।
ਇਹ ਕਹਿੰਦੇ ਸੰਸਕਾਰ ਅਸੀਂ ਕਰਾਵਾਂਗੇ, ਦੂਜੇ ਸ਼ਿਵ ਸੈਨਾ ਵਾਲੇ ਕਹਿੰਦੇ।
ਤੇ ਮੈਂ ਬਾਂਦਰ ਸੈਨਾ ਵਾਲਿਆਂ ਨੂੰ ਕਹਿਣਾ ਵਾਂ ਵੀ ਇੱਥੇ ਤੁਸੀਂ ਵੀਡੀਓ ਵਾਡੀਓ ਛੱਡੋ, ਅਸੀਂ ਵੀ ਵੀਡੀਓ ਤੁਹਾਨੂੰ ਜਵਾਬ ਨਾ ਦਈਏ ਤੇ ਆ ਜਾਓ, ਕਿੱਥੇ ਮਿਲਣਾ ਜੇ, ਤੁਸੀਂ ਵੀ ਦੋ ਆ ਜਿਓ ਤੇ ਅਸੀਂ ਵੀ ਦੋ ਆ ਜਾਂਗੇ। ਸਾਡੇ ਕੋਲ ਤੇ ਰਵਾਇਤੀ ਸ਼ਸਤਰ ਆ ਸਾਡੀਆਂ ਕਿਰਪਾਨਾਂ, ਤੇ ਤੁਸੀਂ ਜਿਹੜਾ ਆਪਣਾ ਤਰਸੂਲ ਤਸਾਹ ਲਿਆਉਣਾ ਹੋਊਗਾ ਫੜ ਕੇ ਲੈ ਆਇਓ ਤੇ ਤੁਹਾਨੂੰ ਦੱਸ ਦਾਂਗੇ ਵੀ ਖਾਲਸਾ ਕਿੱਥੇ ਵੱਸਦਾ ਆ, ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਉਹ ਦੇ ਦਾਂਗੇ।
ਜੀ। ਅਸੀਂ ਖੁੱਲ੍ਹੇਆਮ ਰੂਪ ਦੇ ਵਿੱਚ ਕਹਿੰਦੇ ਆ ਕਿ ਅਸੀਂ ਵੀ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੰਦੇ ਆ, ਤੁਸੀਂ ਵੀ ਲਿਖ ਕੇ ਦੇ ਦਿਓ, ਪ੍ਰਸ਼ਾਸਨ ਵਿੱਚ ਨਾ ਆਵੇ। ਆ ਜਿੰਨੇ ਵੀ ਸ਼ਿਵ ਸੈਨਿਕ ਹੋਰ ਰੌਲਾ ਪਾ ਰਹੇ ਆ ਸਿੱਖ ਕੌਮ ਦੇ ਖਿਲਾਫ, ਇਹ ਜਿੱਥੇ ਮਰਜ਼ੀ ਜਿਹੜਾ ਆ ਸਮਾਂ ਵੇਖ ਲੈਣ ਤੇ ਜਿੱਥੇ ਮਰਜ਼ੀ ਜਿਹੜਾ ਆ ਉਹ ਟੱਕਰ ਲੈਣ, ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਜਵਾਬ ਆ ਉਹ ਦੇ ਦਿਆਂਗੇ। ਪਰ ਅਸੀਂ ਸਿੱਖ ਕੌਮ ਦੇ ਖਿਲਾਫ ਇਹਨਾਂ ਨੂੰ ਇੱਕ ਵੀ ਜਿਹੜਾ ਲਫ਼ਜ਼ ਆ ਉਹ ਨਹੀਂ ਬੋਲਣ ਦੇਵਾਂਗੇ। ਸੁਧੀਰ ਸੂਰੀ ਜੇਕਰ ਮਰਿਆ ਆ ਤੇ ਆਪਣੀ ਬਕਵਾਸ ਦੇ ਕਰਕੇ ਜਿਹੜਾ ਆ ਉਹ ਮਰਿਆ ਆ।
ਬਿਲਕੁਲ ਬਿਲਕੁਲ, ਹਾਂਜੀ।
ਜਿੰਨੀ ਉਹ ਬਕਵਾਸ ਕਰਦਾ ਸੀ ਸਿੱਖ ਕੌਮ ਦੀਆਂ ਧੀਆਂ ਭੈਣਾਂ ਦੇ ਖਿਲਾਫ, ਗੁਰੂ ਘਰ ਦੇ ਖਿਲਾਫ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਖਿਲਾਫ, ਦਰਬਾਰ ਸਾਹਿਬ ਦੇ ਖਿਲਾਫ, ਇੱਥੋਂ ਤੱਕ ਕਿ ਸਾਡੇ ਕੌਮੀ ਨਾਇਕ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਖਿਲਾਫ, ਸੰਤ ਜਰਨੈਲ ਸਿੰਘ ਜੀ ਸਾਡੇ ਦਿਲਾਂ ਦੇ ਵਿੱਚ ਜਿਹੜਾ ਆ ਚੌਂਕੜਾ ਮਾਰ ਕੇ ਬੈਠੇ ਹੋਏ ਆ। ਉਹ ਵੀਹਵੀਂ ਸਦੀ ਦੇ ਮਹਾਨ ਸਿੱਖ ਆ, ਜਰਨੈਲਾਂ ਦੇ ਜਰਨੈਲ ਆ। ਉਹਨਾਂ ਦੇ ਖਿਲਾਫ ਸਿੱਖ ਕੌਮ ਇੱਕ ਵੀ ਜਿਹੜਾ ਲਫ਼ਜ਼ ਆ ਉਹ ਸਹਿਣ ਨਹੀਂ ਕਰੇਗੀ, ਚਾਹੇ ਕੋਈ ਵੀ ਬੋਲੇ। ਤੇ ਜਿਹੜਾ ਸੂਬਾ ਸਰਹੰਦ ਮਰਿਆ ਆ, ਉਹ ਵੀ ਆਪਣੇ ਗਲਤੀਆਂ ਕਰਕੇ, ਆਪਣੇ ਪਾਪਾਂ ਕਰਕੇ, ਆਪਣੇ ਗੁਨਾਹਾਂ ਕਰਕੇ ਜਿਹੜਾ ਆ ਉਹ ਮਰਿਆ ਆ। ਤੇ ਇਹੀ ਜਿਹੜਾ ਖਾਲਸਾ ਇਨਸਾਫ ਆ ਉਹ ਸੂਬਾ ਸਰਹੰਦ ਦੇ ਨਾਲ ਜਿਹੜਾ ਆ ਉਹ ਇੱਕ ਨਾ ਇੱਕ ਦਿਨ ਹੋਣਾ ਸੀ, ਤੇ ਭਾਈ ਸੰਦੀਪ ਸਿੰਘ ਸੰਨੀ ਨੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾ ਦਿੱਤਾ। ਜਿਵੇਂ ਸੂਬੇ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਉਸੇ ਤਰ੍ਹਾਂ ਇਸ ਸੂਬੇ ਸਰਹੰਦ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੂਰਾ ਜਿਹੜਾ ਆ ਜ਼ੁਲਮ ਮਚਾਇਆ ਹੋਇਆ ਸੀ। ਇੱਥੋਂ ਤੱਕ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਿਹਾ ਹੁੰਦਾ ਸੀ, ਤੇ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਵਿੱਚੋਂ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ ਚੁੱਕ ਕੇ ਜਿਹੜਾ ਉਹ ਲੈ ਜਾਂਦਾ ਸੀ। ਕਿੰਨੇ ਅਖੰਡ ਪਾਠ ਸਾਹਿਬ ਇਹਨੇ ਜਿਹੜੇ ਖੰਡਿਤ ਕੀਤੇ। ਇਹ ਸ਼ਰਾਬਾਂ ਪੀ ਕੇ ਇਹਨੇ ਪਤਾ ਨਹੀਂ ਕਿੰਨੀਆਂ ਸਾਡੀਆਂ ਧੀਆਂ ਭੈਣਾਂ ਦੀ ਥਾਣਿਆਂ ਦੇ ਵਿੱਚ ਜਿਹੜੀ ਪੱਤ ਆ ਉਹ ਰੋਲੀ ਹੋਣੀ ਆ। ਕਿਸੇ ਦੇ ਸਿਰ ਦੇ ਵਿੱਚ ਇਹਨੇ ਜਿਹੜੇ ਕਿੱਲ ਠੋਕ ਦਿੱਤੇ, ਤੇ ਬੁੱਚੜ ਥਾਣੇਦਾਰ ਸੂਬਾ ਸਰਹੰਦ ਦਾ ਹੀ ਜਿਹੜਾ ਦੂਜਾ ਯਾਰ ਸੀ ਸਵਰਨ ਘੋਟਣਾ, ਉਹਨੇ ਭਾਈ ਗੁਰਦੇਵ ਸਿੰਘ ਦੇਬੂ ਨੂੰ ਗਰਮ ਕੜਾਹੇ ਵਿੱਚ ਜਿਹੜਾ ਉਬਾਲ ਕੇ ਜਿਹੜਾ ਸ਼ਹੀਦ ਆ ਉਹ ਕੀਤਾ ਸੀ।
ਹਾਂ, ਬਿਲਕੁਲ ਬਿਲਕੁਲ ਕੀਤਾ ਸੀ।
ਅਸੀਂ ਇਹਨਾਂ ਦੇ ਜ਼ੁਲਮਾਂ ਨੂੰ ਭੁੱਲ ਨਹੀਂ ਸਕਦੇ ਜੋ ਇਹੋ ਜਿਹੇ ਬੁੱਚੜਾਂ ਨੇ ਜਿਹੜੇ ਜ਼ੁਲਮ ਆ ਉਹ ਕਮਾਏ।
ਇਹ ਬਾਂਦਰ ਸੈਨਾ ਚਾਹੁੰਦੀ ਆ ਕੁਝ ਕਰਨਾ ਤੇ ਆ ਜਾਓ, ਆ ਉਹਦਾ ਪਿੰਡ ਆ ਤਰਨਤਾਰਨ ਸਾਹਿਬ ਦੇ ਵਿੱਚ, ਤੇ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਵਾ ਤੇ ਆ ਜਾਓ, ਉਹਦਾ ਭੋਗ ਪਾ ਕੇ ਵਿਖਾ ਦਿਓ ਤੇ ਤੁਹਾਨੂੰ ਦੱਸਾਂਗੇ ਕੀ ਭਾਅ ਵਿਕਦੀ ਆ। ਉਸ ਤਰ੍ਹਾਂ ਪੰਜਾਹ ਵਾਰੀ ਤੁਹਾਨੂੰ ਨਾਸਾਂ ਬੰਦ ਕੀਤੀਆਂ, ਤੁਹਾਨੂੰ ਭਜਾਇਆ, ਟਾਈਮ ਦੇ ਕੇ ਤੁਸੀਂ ਨਹੀਂ ਆਏ। ਆ ਬਾਂਦਰ ਸੈਨਾ ਵਾਲੇ ਜਿਹੜੇ ਉਹਨਾਂ ਦੀ ਗੱਲ ਹੋ ਰਹੀ ਆ।
ਸੰਤ
ਤੇ ਜੇ ਤੁਸੀਂ ਆਓਗੇ ਤਰਨਤਾਰਨ ਦੀ ਧਰਤੀ ਤੇ ਆਓਗੇ ਉਹਦਾ ਬੁੱਚੜ ਦਾ ਭੋਗ ਪਾਉਣ ਵਾਸਤੇ, ਤੇ ਮੈਂ ਤੁਹਾਨੂੰ ਗਰੰਟੀ ਨਾਲ ਲਿਖ ਕੇ ਦਿੰਦਾ ਵਾਂ, ਤੁਹਾਡੇ ਮਨਾਂ ਦੇ ਵਿੱਚ ਜਿਹੜੀ ਚੀਜ਼ ਹੈ ਨਾ, ਤੁਸੀਂ ਸੂਰੀ ਤੋਂ ਵੱਖ ਹੋ ਗਏ ਜੇ, ਤੁਹਾਡਾ ਸੂਰੀ ਨਾਲ ਮੇਲ ਵੀ ਕਰਾ ਦਿਆਂਗੇ। ਜਾਓ, ਤੁਹਾਡਾ ਸੂਰੀ ਨਾਲ ਪੱਕਾ ਮੇਲ ਕਰਾਵਾਂਗੇ। ਤੁਸੀਂ ਆ ਜਾਓ ਤਰਨਤਾਰਨ ਸਾਹਿਬ ਉਹਦੇ ਭੋਗ ਤੇ। ਤੁਸੀਂ ਕਿਹੋ ਵੀ ਅਸੀਂ ਉਹਦਾ ਕਿਸੇ ਰਵਾਇਤਾਂ ਅਨੁਸਾਰ ਪਾਉਣਾ ਵਾ ਤੇ ਸੌ ਪਰਸੈਂਟ ਆ ਤੁਹਾਡਾ ਸੂਰੀ ਨਾਲ ਵੀ ਮੇਲ ਕਰਾਵਾਂਗੇ।
ਜੇਕਰ ਤੁਸੀਂ ਸਿੱਖ
ਤੇ ਆ ਜਿਹੜਾ ਬੁੱਚੜ ਗਿਆ ਵਾ, ਜਿਹੜਾ ਸੂਬਾ ਸਰਹੰਦ ਆਪਣੇ ਆਪ ਨੂੰ ਕਹਿੰਦਾ, ਇਹਦੇ ਨਾਲ ਵੀ ਤੁਹਾਡਾ ਮੇਲ ਕਰਾ ਦਿਆਂਗੇ। ਇਹਦੇ ਲਾਗੇ ਬੈਠੇ ਰਹੋ ਇਹਨਾਂ ਦੋਵਾਂ ਦੇ ਰਹੋ।
ਜਿਵੇਂ ਸਵਰਨ ਘੋਟਣੇ ਦਾ ਜਿਹੜਾ ਭੋਗ ਆ ਸਿੰਘਾਂ ਨੇ ਰੋਕਿਆ ਸੀ, ਸੂਬਾ ਸਰਹੰਦ ਦਾ ਭੋਗ ਵੀ ਜਿਹੜਾ ਆ ਉਹ ਇਸੇ ਤਰ੍ਹਾਂ ਜਿਹੜਾ ਰੋਕਿਆ ਜਾਏਗਾ। ਉਹਦਾ ਜਿਹੜਾ ਭੋਗ ਆ ਉਹ ਕਿਸੇ ਕਿਸਮ ਦੇ ਉੱਤੇ ਵੀ ਜਿਹੜਾ ਆ ਉਹ ਨਹੀਂ ਪੈਣ ਦਿੱਤਾ ਜਾਏਗਾ। ਜਿਹਨੇ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਸੀ, ਫੌਜਾਂ ਦੇ ਜਰਨੈਲ ਵਿੱਚੋਂ ਇੱਕ ਸੀ ਰਣਜੀਤ ਦਿਆਲ, ਭਾਰਤੀ ਹਾਕਮਾਂ ਦਾ ਜਿਹੜਾ ਕਰਿੰਦਾ, ਉਹ ਵੀ ਜਦੋਂ ਮਰਿਆ ਸੀ ਨਾ ਤੇ ਗੁਰੂ ਘਰ ਵਾਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਨਹੀਂ ਦਿੱਤਾ ਸੀ।
ਬਿਲਕੁਲ ਬਿਲਕੁਲ, ਹਾਂਜੀ।
ਕੇ ਪੀ ਐਸ ਗਿੱਲ ਜਦੋਂ ਮਰਿਆ ਸੀ ਤੇ ਉਦੋਂ ਸ਼੍ਰੋਮਣੀ ਕਮੇਟੀ ਦੇ ਅਤੇ ਸਰਬੱਤ ਖਾਲਸਾ ਦੇ ਦੋਵਾਂ ਜਥੇਦਾਰਾਂ ਨੇ ਉਹਦਾ ਵਿਰੋਧ ਕੀਤਾ ਸੀ ਕਿ ਕੋਈ ਵੀ ਸਿੱਖ ਰਵਾਇਤਾਂ ਅਨੁਸਾਰ ਉਹਦੀਆਂ ਜਿਹੜੀਆਂ ਰਸਮਾਂ ਆ ਉਹ ਨਾ ਕਰੇ, ਕੋਈ ਵੀ ਰਾਗੀ ਪਾਠੀ ਸਿੰਘ ਅਰਦਾਸ ਨਾ ਕਰੇ, ਅਖੰਡ ਪਾਠ ਸਾਹਿਬ ਨਾ ਕਰੇ।
ਹਜੇ ਕਿ ਹਜੇ ਕਿ ਉਹ ਬਾਦਲਾਂ ਦਾ ਯਾਰ ਸੀਗਾ ਪੱਕਾ।
ਬਾਦਲ ਕਿਆਂ ਦੇ ਤਾਂ ਸਾਰੇ ਯਾਰ, ਸਵਰਨ ਘੋਟਣਾ ਵੀ ਉਹਨਾਂ ਦਾ ਯਾਰ ਆ, ਸੂਬਾ ਸਰਹੰਦ ਵੀ ਉਹਨਾਂ ਦਾ ਯਾਰ ਆ, ਇਜ਼ਹਾਰ ਆਲਮ ਵੀ ਯਾਰ ਆ, ਸੁਮੇਧ ਸੈਣੀ ਵੀ ਉਹਨਾਂ ਦਾ ਯਾਰ ਆ।
ਹਾਂਜੀ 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 ਹਾਂਜੀ, ਬਿਲਕੁਲ।
ਆ ਹੁਣ ਭਈਆਂ ਦਾ ਜਿਹੜਾ ਰੌਲਾ ਆ, ਪ੍ਰਵਾਸੀਆਂ ਦਾ ਰੌਲਾ ਚੱਲ ਰਿਹਾ ਆ, ਤੇ ਉਹ ਜਿਹੜਾ ਸਿੱਖਾਂ ਨੂੰ ਧਮਕੀ ਦੇ ਰਿਹਾ ਉਹ ਵੀ ਬਾਦਲ ਕਿਆਂ ਦਾ ਯਾਰ ਆ।
ਉਹਦੇ 'ਚ ਵੀ ਉਹ ਉਹ ਬਾਦਲਾਂ ਦਾ ਯਾਰ ਹੀ।
ਜਿਹੜਾ ਸਿੱਖਾਂ ਦਾ ਦੁਸ਼ਮਣ ਹੋਊਗਾ ਉਹ ਬਾਦਲਾਂ ਦਾ ਯਾਰ ਹੋਊਗਾ, ਉਹ ਸ਼ਿਵ ਸੈਨਾ ਵਾਲਿਆਂ ਦਾ ਜਿਹੜਾ ਬਾਂਦਰ ਸੈਨਾ ਵਾਲਿਆਂ ਦਾ, ਮਾਫ ਕਰਿਓ, ਸ਼ਿਵ ਸੈਨਾ ਸ਼ਿਵ ਜਿਹੜਾ ਨਾ ਉਹ ਬੜਾ ਉੱਚਾ ਸੁੱਚਾ ਲਫ਼ਜ਼ ਆ, ਉਹ ਨਹੀਂ ਆਪਾਂ ਕਹਿਣਾ, ਬਾਂਦਰ ਸੈਨਾ ਕਹਿਣਾ ਆ, ਵੀ ਬਾਂਦਰ ਸੈਨਾ ਵਾਲਿਆਂ ਦਾ ਉਹ ਯਾਰ ਹੀ ਨਿਕਲੂਗਾ।
ਤੇ ਤੁਹਾਨੂੰ ਆਪਣੇ ਮੂੰਹ ਦੇ ਉੱਤੇ ਜਿਹੜੀਆਂ ਛਿਕਲੀਆਂ ਆ ਉਹ ਪਾਉਣੀਆਂ ਚਾਹੀਦੀਆਂ ਆ ਕਿ ਬਾਅਦ ਵਿੱਚ ਜੋ ਚੀਕਾਂ ਮਾਰਦੇ ਹੋ, ਬਾਅਦ ਵਿੱਚ ਕਹਿੰਦੇ ਹੋ ਕਿ ਸਾਨੂੰ ਜਿਹੜੀਆਂ ਆ ਉਹ ਜਿਹੜੀਆਂ ਜੈਕਟਾਂ ਚਾਹੀਦੀਆਂ ਆ, ਸਾਨੂੰ ਸਿਕਿਉਰਿਟੀਆਂ ਚਾਹੀਦੀਆਂ ਆ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਤੁਸੀਂ ਅੱਜ ਸਰਕਾਰਾਂ ਦੇ ਟੌਟ ਬਣੇ ਹੋ, ਇਹੋ ਹੀ ਟੌਟ ਸੂਬਾ ਸਰਹੰਦ ਸੀਗਾ, ਇਹੋ ਹੀ ਇਹੋ ਜਿਹੇ ਹੋਰ ਬੜੇ ਸੀਗੇ। ਐਂਡ ਸਰਕਾਰਾਂ ਉਹਨਾਂ ਦੇ ਉੱਤੋਂ ਆਪਣਾ ਹੱਥ ਖਿੱਚ ਲੈਂਦੀਆਂ ਵਾ। ਸਮਾਂ ਦਸ ਸਾਲ ਲੱਗ ਜਾਣਗੇ, ਪੰਜ ਸਾਲ ਲੱਗ ਜਾਣਗੇ। ਤੁਸੀਂ ਇਸ ਗੱਲ ਨੂੰ ਭੁੱਲ ਜਾਓਗੇ ਕਿ ਤੁਸੀਂ ਸਿੱਖਾਂ ਦੇ ਖਿਲਾਫ ਕੋਈ ਗੱਲ ਕੀਤੀ, ਪਰ ਅਸੀਂ ਨਹੀਂ ਭੁੱਲਾਂਗੇ। ਮੈਂ ਮਰ ਜਾਵਾਂਗਾ, ਮੇਰਾ ਪੁੱਤ ਅੱਗੇ ਤਿਆਰ ਹੋਊਗਾ, ਰਣਜੀਤ ਸਿੰਘ ਚੱਲ ਜਾਊਗਾ ਦੁਨੀਆ ਤੋਂ, ਇਹਦੇ ਬੱਚੇ ਤਿਆਰ ਹੋਣਗੇ, ਸਾਡੇ ਬੱਚੇ ਨਾ ਵੀ ਹੋਣਗੇ, ਕਿਸੇ ਹੋਰ ਸਿੱਖ ਦੇ ਬੱਚੇ ਆ ਜਾਣਗੇ ਉਹ। ਪਰ ਸਾਨੂੰ ਤੁਹਾਡੀਆਂ ਗੱਲਾਂ ਜਿਹੜੀਆਂ ਬਕਵਾਸ ਕੀਤੀ ਯਾਦ ਰਹੂਗੀ। ਜਿਵੇਂ ਸੂਬਾ ਸਰਹੰਦ ਜਵਾਨੀ ਦੇ ਨਸ਼ੇ ਦੇ ਵਿੱਚ ਤੇ ਬਥੇਰੇ ਪਾਪ ਕਰ ਗਿਆ, ਪਰ ਐਂਡ ਉਹਦਾ ਹਸ਼ਰ ਕੀ ਹੋਇਆ? ਤੇ ਸੁਧੀਰ ਸੂਰੀ ਵੀ ਜਿਹੜਾ ਸੀਗਾ ਉਹ ਇਹਨਾਂ ਦੇ ਗਨਮੈਨਾਂ ਦੇ ਸਿਰ ਦੇ ਉੱਤੇ ਬਕਵਾਸ ਕਰ ਗਿਆ, ਐਂਡ ਸਾਰੇ ਪਾਸੇ ਗਨਮੈਨ ਖਲੋਤੇ ਸੀਗੇ ਤੇ ਗਨਮੈਨਾਂ ਦੇ ਵਿੱਚ ਉਹਨੂੰ ਠੋਕਿਆ। ਇੰਦਰਾ ਗਾਂਧੀ ਉਹ ਗਨਮੈਨਾਂ ਦੇ ਵਿੱਚ ਘਿਰੀ ਹੋਈ ਸੀਗੀ, ਆਪਣੀ ਕੋਠੀ ਦੇ ਅੰਦਰ ਸੀਗੇ ਤੇ ਸਿੰਘਾਂ ਦੀ ਜ਼ਮੀਰ ਜਾਗੀ, ਉਹਨਾਂ ਨੇ ਡਾਤਾ। ਬੇਅੰਤਾ ਬੁੱਚੜ ਜਿਹੜਾ ਸੀਗਾ, ਆਲੇ ਦੁਆਲੇ ਗਨਮੈਨ ਰਹਿੰਦੇ ਸੀਗੇ, ਸਿੱਖਾਂ ਨੇ ਉਹਨੂੰ ਵੀ ਮਾਰਤਾ।
ਗੋਬਿੰਦ ਰਾਮ
ਗੋਬਿੰਦ ਰਾਮ ਜਿਹੜਾ, ਉਹਨੂੰ ਸਿੱਖਾਂ ਨੇ ਜਦੋਂ ਮਾਰਿਆ ਆਪ ਦੇ ਟਿਕਾਣੇ ਤੇ ਨਹੀਂ ਮਾਰਿਆ, ਅਗਲੇ ਦੇ ਘਰ ਜਾ ਕੇ ਮਾਰਿਆ। ਜਨਰਲ ਅਡਵਾਇਰ ਮਾਰਿਆ, ਉਹਦੇ ਘਰ ਮਾਰਿਆ। ਇੰਦਰਾ ਗਾਂਧੀ ਮਾਰੀ, ਉਹਦੇ ਘਰ ਮਾਰੀ। ਬੇਅੰਤ ਸਿੰਘ ਮਾਰਿਆ, ਉਹਦੇ ਦਫ਼ਤਰ 'ਚ ਮਾਰਿਆ। ਗੋਬਿੰਦ ਰਾਮ ਮਾਰਿਆ, ਉਹਦੇ ਦਫ਼ਤਰ ਦੇ ਵਿੱਚ ਮਾਰਿਆ।
ਜਿਹੜੀ ਹਕੂਮਤ ਨੇ
ਪੁਲਿਸ ਪੁਲਿਸ ਜਾਬਰ ਪੁਲਿਸ ਵਾਲਾ ਆ ਜਿਹੜਾ ਹੁਣ ਮਾਰਿਆ ਵਾ ਸੂਬਾ ਸਰਹੰਦ ਜੇਲ੍ਹ ਦੇ ਵਿੱਚ ਪੁਲਿਸ ਵਾਲਿਆਂ ਦੀ ਸਾਰੇ ਪਾਸੇ ਪਹਿਰੇ ਦੇ ਵਿੱਚ ਮਾਰਿਆ।
ਸੂਬਾ ਸਰਹੰਦ,
ਪਰ ਇਹ ਯਾਦ ਰੱਖਿਓ ਵੀ ਸਾਡਾ ਕਿਸੇ ਧਰਮ ਦੇ ਨਾਲ, ਕਿਸੇ ਬੰਦੇ ਨਾਲ ਕੋਈ ਵੈਰ ਵਿਰੋਧ ਨਹੀਂਗਾ, ਪਰ ਜਦੋਂ ਤੁਸੀਂ ਸਾਡੀ ਕੌਮ ਦੇ, ਸਾਡੇ ਸ਼ਹੀਦਾਂ ਦੇ, ਸਾਡੇ ਗੁਰੂ ਸਾਹਿਬ ਦੇ ਬਾਰੇ, ਸਾਡੀਆਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਮਾੜਾ ਬੋਲੋਗੇ ਤੇ ਉਸੇ ਦਿਨ ਤੁਸੀਂ ਆਪਦੀ ਧੁਰ ਦੀ ਟਿਕਟ ਦੇ ਉੱਤੇ ਤੁਹਾਡੇ ਸਾਈਨ ਹੋ ਜਾਂਦੇ ਤੇ ਸਾਡੇ ਵੀ ਸਾਈਨ ਹੋਏ ਹੁੰਦੇ ਆ। ਫਿਰ ਅਸੀਂ ਹੋਈਏ ਜਾਂ ਵੀਰ ਸੰਦੀਪ ਸਿੰਘ ਸੰਨੀ ਹੋਣ ਜਾਂ ਭਾਈ ਜਗਤਾਰ ਸਿੰਘ ਹਵਾਰਾ ਹੋਏ, ਕਿਸੇ ਦੀ ਵੀ ਸੇਵਾ ਲੱਗ ਸਕਦੀ ਆ। ਸਾਡੀ ਹਜੇ ਤੱਕ ਨਹੀਂ ਲੱਗੀ, ਅਸੀਂ ਵੀ ਲਾਈਨ ਦੇ ਵਿੱਚ ਆ ਸੇਵਾ ਖੱਟਣ ਵਾਸਤੇ, ਕੀ ਪਤਾ ਸਾਨੂੰ ਵੀ ਕੋਈ ਨਾ ਕੋਈ ਚੰਗੀ ਸੇਵਾ ਮਿਲ ਜੇ।
ਤੇ ਜੇਕਰ ਆ ਸੂਰੀ ਵਰਗੇ, ਸੂਬਾ ਸਰਹੰਦ ਵਰਗੇ ਆਏ ਤੇ ਫਿਰ ਭਾਈ ਸੰਦੀਪ ਸਿੰਘ ਸੰਨੀ ਵਰਗੇ ਜਿਹੜੇ ਯੋਧੇ ਆ ਉਹ ਵੀ ਨਿਤਰੇ ਸੀ। ਸੋ ਖਾਲਸਾ ਜਿਹੜਾ ਆ ਉਹ ਫਿਰ ਭਾਜੀ ਜਿਹੜਾ ਆ ਚੰਗੀ ਤਰ੍ਹਾਂ ਜਿਹੜਾ ਆ ਮੋੜਦਾ, ਫਿਰ ਇੱਕੀਆਂ ਦੇ ਜਿਹੜੇ ਇਕਵੰਜਾ ਆ ਉਹ ਚੰਗੀ ਤਰ੍ਹਾਂ ਜਿਹੜਾ ਆ ਉਹ ਮੋੜ ਦਿੰਦਾ ਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸਨ ਕਿ ਸਾਡਾ ਜਾਤੀ ਤੌਰ ਤੇ ਕਿਸੇ ਦੇ ਨਾਲ ਕੋਈ ਵੈਰ ਨਹੀਂ, ਨਾ ਹੀ ਕਿਸੇ ਦੇ ਨਾਲ ਕੋਈ ਈਰਖਾ ਆ, ਪਰ ਜੇਕਰ ਸਾਡੇ ਧਰਮ ਨੂੰ ਕੋਈ ਨੇਸਤੋ ਨਾਬੂਦ ਨਾਸ ਕਰਨਾ ਚਾਹੇਗਾ ਤੇ ਖਾਲਸਾ ਬਰਦਾਸ਼ਤ ਨਹੀਂ ਕਰੇਗਾ। ਉਹ ਕਹਿੰਦੇ ਸਨ ਕਿ ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ, ਸਿੱਖ ਪੱਕਾ ਜਿਹੜਾ ਆ ਉਹ ਸਿੱਖ ਬਣੇ। ਪਰ ਜਦੋਂ ਹੁਣ ਹਿੰਦੂ ਸਾਮਰਾਜ ਨੇ ਦਰਬਾਰ ਸਾਹਿਬ ਉੱਤੇ ਹਮਲਾ ਕਰ ਦਿੱਤਾ ਤੇ ਫਿਰ ਸੰਤ ਜਰਨੈਲ ਸਿੰਘ ਨੇ ਸਿਧਾਂਤਕ ਚੁਣੌਤੀ ਵੀ ਦਿੱਤੀ ਤੇ ਹਥਿਆਰਬੰਦ ਜਿਹੜੀ ਆ ਉਹ ਟੱਕਰ ਵੀ ਦਿੱਤੀ। ਸੋ ਸੁਧੀਰ ਸੂਰੀ ਵਰਗੇ ਆਪਣੀਆਂ ਹਰਕਤਾਂ ਦੇ ਕਰਕੇ ਜਿਹੜੇ ਮਾਰੇ ਗਏ, ਸੂਬਾ ਸਰਹੰਦ ਵਰਗੇ ਜ਼ਾਲਮ ਅਫਸਰ ਵੀ ਜਿਹੜੇ ਆ ਮਾਰੇ ਗਏ। ਤੇ ਹੁਣ ਜਿਹੜੇ ਆ ਸ਼ਿਵ ਸੈਨਿਕ ਜਾਂ ਹੋਰ ਹਿੰਦੂਤਵੀਏ ਜਾਂ ਇਹਨਾਂ ਦੇ ਜਿਹੜੇ ਸੰਦ ਆ, ਉਹ ਬਕਵਾਸ ਕਰ ਰਹੇ ਆ, ਉਹਨਾਂ ਨੂੰ ਆਪਣੀਆਂ ਹਰਕਤਾਂ ਤੋਂ ਸਮਾਂ ਰਹਿੰਦੇ ਹੀ ਜਿਹੜਾ ਆ ਉਹ ਬਾਜ ਆ ਜਾਣਾ ਚਾਹੀਦਾ ਆ।
ਬਾਜ
ਇਹ ਨਾ ਹੋਵੇ ਕਿ ਉਹਨਾਂ ਨੂੰ ਕੋਈ ਗੁਰੂ ਕਾ ਬਾਜ ਆ ਕੇ ਜਿਹੜਾ ਆ ਉਹ ਟੱਕਰ ਜਾਵੇ ਤੇ ਬਾਅਦ ਵਿੱਚ ਫਿਰ ਤੁਸੀਂ ਪਿੱਟ ਸਿਆਪਾ ਜਿਹੜਾ ਆ ਉਹ ਕਰਦੇ ਰਹੋ। ਸੋ ਇੰਨੀਆਂ ਕੁ ਗੱਲਾਂ ਸੰਗਤਾਂ ਦੇ ਨਾਲ ਵੀ ਕਰਨੀਆਂ ਸੀ ਤੇ ਆ ਸ਼ਿਵ ਸੈਨਾ ਨੂੰ ਵੀ ਜਿਹੜੀ ਆ ਤਾੜਨਾ ਆ ਉਹ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।